ਇਹ ਮੋਦੀ ਦਾ ਸਿਆਪਾ ਹੋਇਆ ਸਾਰਾ।
ਮੈਂ ਦੋ ਸੌ ਦਾ ਦੇ ਦੇਣਾ ਟੁੱਟੇ ਦੋ ਸੌ ਰੁਪਏ ਦਾ, ਪੰਜ ਸੌ ਦਾ ਇੱਕ
Punjabi Media Group ਦੇਖ ਰਹੇ ਹੋ, ਮੈਂ ਹਾਂ ਬੱਲੂ ਮਹਿਤਾ ਪੱਟੀ ਔਰ ਤਸਵੀਰਾਂ ਦਿਖਾਉਣ ਲੱਗੇ ਹਾਂ ਪੱਟੀ ਦੇ ਪੈਟਰੋਲ ਪੰਪ ਦੀਆਂ। ਤੁਸੀਂ ਦੇਖ ਰਹੇ ਹੋਗੇ ਪੱਟੀ ਸ਼ਹਿਰ ਦੇ ਪੈਟਰੋਲ ਪੰਪ, ਜਿੱਥੇ ਕਿ ਆਪਣੇ ਵਾਹਨਾਂ ਦੇ ਵਿੱਚ ਤੇਲ ਪਵਾਉਣ ਦੇ ਲਈ ਲੋਕ ਜਦੋਜਹਿਦ ਕਰ ਰਹੇ ਨੇ। ਦੱਸ ਦਈਏ ਕਿ ਕੇਂਦਰ ਸਰਕਾਰ ਵੱਲੋਂ ਹਾਲ ਹੀ ਵਿੱਚ ਹਿੱਟ ਐਂਡ ਰਨ ਕਾਨੂੰਨ ਦੇ ਵਿੱਚ ਕਾਨੂੰਨੀ ਸੋਧਾਂ ਕੀਤੀਆਂ ਨੇ, ਜਿਸ ਦਾ ਟਰੱਕ ਆਪਰੇਟਰਾਂ ਵੱਲੋਂ ਜਿਹੜਾ ਕਿ ਵਿਰੋਧ ਕੀਤਾ ਗਿਆ ਹੈ ਔਰ ਇਸ ਵਿਰੋਧ ਦੇ ਚੱਲਦਿਆਂ ਆਵਾਜਾਈ ਠੱਪ ਕਰ ਦਿੱਤੀ ਗਈ ਹੈ ਔਰ ਮਹਿੰਗਾਈ ਦੀ ਜਿਹੜੀ ਮਾਰ ਹੈ ਉਹ ਸਿੱਧੀ ਇਸ ਤੇ ਜਿਹੜੀ ਪਵੇਗੀ। ਤਸਵੀਰਾਂ ਪੱਟੀ ਸ਼ਹਿਰ ਦੀਆਂ ਨੇ, ਪੱਟੀ ਸ਼ਹਿਰ ਦੇ ਪੈਟਰੋਲ ਪੰਪ ਦੀਆਂ ਤਸਵੀਰਾਂ ਨੇ। ਲੋਕ ਆਪਣੇ ਵਾਹਨਾਂ ਦੇ ਵਿੱਚ ਤੇਲ ਪਵਾਉਣ ਦੇ ਲਈ ਜਿਹੜੀ ਜਦੋਜਹਿਦ ਕਰ ਰਹੇ ਨੇ। ਵਾਹਨ ਪੰਪ ਪੈਟਰੋਲ ਪੰਪਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਜਿਹੜੀ ਕਿ ਭੀੜ ਦਿਖਾਈ ਦੇ ਰਹੀ ਹੈ ਔਰ ਕਈ ਪੈਟਰੋਲ ਪੰਪ ਅਜਿਹੇ ਨੇ ਜਿੱਥੇ ਪੈਟਰੋਲ ਖਤਮ ਹੋ ਗਿਆ ਹੈ। ਔਰ ਤੁਸੀਂ ਤਸਵੀਰਾਂ ਲਗਾਤਾਰ ਜਿਹੜੀਆਂ ਤਸਵੀਰਾਂ ਦੇਖ ਰਹੇ ਹੋਗੇ, ਪੱਟੀ ਸ਼ਹਿਰ ਦੇ ਪੈਟਰੋਲ ਪੰਪ ਦੀਆਂ ਤਸਵੀਰਾਂ ਨੇ ਔਰ ਪੈਟਰੋਲ ਖਤਮ, ਪੈਟਰੋਲ ਪੰਪਾਂ ਵੱਲੋਂ ਦੱਸਿਆ ਜਾ ਰਿਹਾ ਕਿ ਜਿਹੜਾ ਪੈਟਰੋਲ ਖਤਮ ਹੋ ਚੁੱਕਾ ਹੈ ਔਰ ਇਸ ਦਾ ਜਿਹੜਾ ਸਿੱਧਾ ਅਸਰ ਇਸ ਦਾ ਮਹਿੰਗਾਈ ਤੇ ਪਵੇਗਾ। ਕੇਂਦਰ ਸਰਕਾਰ ਦੇ ਕਾਨੂੰਨਾਂ ਦੇ ਵਿੱਚ ਜਿਹੜੀ ਕਿ ਸੋਧ ਕੀਤੀ, ਉਸ ਦਾ ਵਿਰੋਧ ਦੇ ਰੋਸ ਦੇ ਵਜੋਂ ਟਰੱਕ ਡਰਾਈਵਰ ਜਿਹੜੇ ਹੜਤਾਲ ਤੇ ਚਲੇ ਗਏ ਨੇ, ਆਵਾਜਾਈ ਰ- ਬੰਦ ਕਰ ਦਿੱਤੀ ਗਈ ਹੈ ਔਰ ਪੈਟਰੋਲ ਨਾ ਆਉਣ ਦੇ ਕਾਰਨ ਤੁਸੀਂ ਦੇਖ ਰਹੇ ਹੋ ਕਿ ਕਈ ਪੈਟਰੋਲ ਪੰਪਾਂ ਦੇ ਪੈਟਰੋਲ ਖਤਮ ਹੋ ਚੁੱਕਾ ਹੈ ਔਰ ਕਈ ਪੈਟਰੋਲ ਪੰਪ ਜਿੱਥੇ ਕਿ ਤੇਲ ਮਿਲਦਾ ਹੈ ਉੱਥੇ ਜਦੋਜਹਿਦ ਹੋ ਰਹੀ ਹੈ, ਪੈਟਰੋਲ ਪਵਾਉਣ ਦੇ ਲਈ ਜਦੋਜਹਿਦ ਹੋ ਰਹੀ ਹੈ। ਲੋਕ ਤੁਸੀਂ ਤਸਵੀਰਾਂ ਦੇਖ ਰਹੇ ਹੋ, ਪੱਟੀ ਸ਼ਹਿਰ ਦੀਆਂ ਤਸਵੀਰਾਂ ਨੇ। ਗੱਲਬਾਤ ਵੀ ਕਰਾਂਗੇ ਲੋਕਾਂ ਨਾਲ। ਲਗਾਤਾਰ ਤਸਵੀਰਾਂ ਪੱਟੀ ਸ਼ਹਿਰ ਦੀਆਂ ਦੇਖ ਰਹੇ ਜੇ ਕਿ ਜਦੋਜਹਿਦ ਜਿਹੜੇ ਕਿ ਪੈਟਰੋਲ ਪੰਪ ਦੇ ਲੋਕ ਪਹੁੰਚੇ ਨੇ ਆਪਣੇ ਵਾਹਨਾਂ ਦੇ ਵਿੱਚ ਤੇਲ ਪਵਾਉਣ ਦੇ ਲਈ, ਘਰਾਂ ਤੋਂ ਪਹੁੰਚੇ ਨੇ ਵੱਡੀ ਗਿਣਤੀ ਦੇ ਵਿੱਚ। ਹਰੇਕ ਪੈਟਰੋਲ ਪੰਪ ਦੇ ਅਜਿਹੇ ਹੀ ਹਾਲਾਤ ਨੇ, ਲੰਮੀਆਂ ਕਤਾਰਾਂ ਜਿਹੜੀਆਂ ਨੇ ਉਹ ਵਾਹਨਾਂ ਦੀਆਂ ਲੱਗੀਆਂ ਹੋਈਆਂ ਨੇ ਪੈਟਰੋਲ ਪਵਾਉਣ ਦੇ ਲਈ ਲੋਕ।
ਆ ਵੇਖੀ, ਗੱਲਬਾਤ ਕਰਾਂਗੇ। ਇਹਦੇ ਪ੍ਰਧਾਨ ਸਾਹਿਬ ਮੌਜੂਦ ਨੇ। ਪ੍ਰਧਾਨ ਸਾਹਿਬ, ਕੀ ਮਾਮਲਾ ਹੈ, ਕੀ ਕਹਿਣਾ?
ਭਾਈ ਫਤਿਹ ਜੀ। ਇਹ ਜਿਹੜੇ ਹਾਲਾਤ ਬਣੇ ਪਏ ਨੇ, ਇਹ ਕੋਈ ਮਸਲਾ ਬਣਿਆ ਜੀ ਇਹਨਾਂ ਦਾ, ਹਿਰਨ ਮਰਿਆ ਕੋਈ ਇਹਨਾਂ ਦਾ ਤੇ ਉਹਦੇ ਤੇ ਇਹਨਾਂ ਨੇ ਆਪਣਾ ਲਾਇਆ ਜੁਰਮਾਨਾ। ਮੋਦੀ ਸਾਹਿਬ ਸਰਕਾਰ ਨੇ, ਬੀਜੇਪੀ ਨੇ, ਇਹਨਾਂ ਨੇ ਜੁਰਮਾਨਾ ਲਾਇਆ ਜੀ ਦਸ ਸਾਲ ਦੀ ਸਜ਼ਾ ਆ, ਦਸ ਸਾਲ ਦਸ ਲੱਖ ਰੁਪਏ ਜੁਰਮਾਨਾ ਤੇ ਸੱਤ ਸਾਲ ਦੀ ਸਜ਼ਾ ਲਾਈ ਹੋਈ ਇਹਨਾਂ ਨੇ। ਉਸੇ ਨੂੰ ਮੱਦੇਨਜ਼ਰ ਚੱਲਦੇ ਆ ਜਿਹੜਾ ਕੇਸ ਇਹਨਾਂ ਨੇ ਪਾਸ ਕੀਤਾ ਆਪਣਾ, ਜਿਹੜਾ ਲਾਇਆ ਸੀ ਇਹਨਾਂ ਨੇ ਆਪਣਾ ਕੇਸ, ਇਹ ਕਾਨੂੰਨ ਪਾਸ ਕੀਤਾ ਹੈ। ਉਹ ਕਾਨੂੰਨ ਨੂੰ ਕਾਨੂੰਨ ਦੇ ਮੱਦੇਨਜ਼ਰ ਜਿਹੜੀ ਜਿੰਨਾ ਆਪਣੀ ਟਰਾਂਸਪੋਰਟ ਹੈ, ਜੋ ਵੀ ਆਪਣਾ ਡਰਾਈਵਰ ਯੂਨੀਅਨ ਹੈ, ਉਹਨਾਂ ਨੇ ਸਟ੍ਰਾਈਕ ਕੀਤੀ ਆ। ਸਟ੍ਰਾਈਕ ਦੇ ਚੱਲਦਿਆਂ ਹੀ ਇਹ ਸਾਰਾ ਜਿਹੜਾ ਮਸਲਾ ਬਣਿਆ ਪਿਆ, ਬਹੁਤ ਮਸਲਾ ਗੰਭੀਰ ਹੋਇਆ ਪਿਆ ਇਸ ਟਾਈਮ। ਜਿਹੜੇ ਹਾਲਾਤ ਬੜੇ ਬਦ ਤੋਂ ਬੱਤਰ ਹੋਣ ਡਏ ਨੇ, ਸਾਰੇ ਹਾਲਾਤ ਵਿਗੜੇ ਪਏ ਨੇ ਇਸ ਟਾਈਮ। ਇਹ ਪ੍ਰਸ਼ਾਸਨ ਨੂੰ ਪੁਰਜ਼ੋਰ ਅਪੀਲ ਹੈ ਵੀ ਇਹਦਾ ਜਿਹੜਾ ਪੈਟਰੋਲ ਹੈ।
ਇਹ ਮੰਗ ਕੀ ਮੰਗ ਕੀ ਕਰਦੇ ਨੇ?
ਮੰਗ ਇਹ ਕਰਦੇ ਵੀ ਜਿਹੜੇ ਹਾਲਾਤ ਨੇ ਇਹ ਸੁਧਾਰੇ ਜਾਣ ਸਰਕਾਰ ਦੇ ਵਾਸਤੇ। ਸਰਕਾਰ ਸਭ ਕੁਝ ਕਰ ਸਕਦੀ ਆ। ਪਬਲਿਕ ਪਰੇਸ਼ਾਨ ਹੋਣ ਡਈ ਆ। ਜੇ ਕੋਈ ਐਮਰਜੈਂਸੀ ਤੇ ਕਿੱਧਰ ਨੂੰ ਜਾਣਗੇ ਲੋਕ? ਬੜੇ ਪਰੇਸ਼ਾਨ ਨੇ ਲੋਕ। ਇਹ ਇਹਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ ਇਹਦਾ ਚੀਜ਼ ਦਾ।
ਹਾਂਜੀ ਬਾਈ, ਕੀ ਨਾਮ ਤੁਹਾਡਾ?
ਸੁਰਜੀਤ ਸਿੰਘ ਜੀ।
ਜੀ ਜੀ ਕੀ ਹਾਲਾਤ, ਕੀ ਕਹਿਣਾ ਚਾਹੁੰਦੇ ਜੀ?
ਹਾਲਾਤਾਂ ਦੀ ਮਹਾਰਾਜ ਤੁਹਾਨੂੰ ਭਾਜੀ ਹੁਣਾਂ ਦੱਸ ਹੀ ਦਿੱਤਾ। ਸਵੇਰ ਤੋਂ ਲੈ ਕੇ ਅਸੀਂ ਇੱਥੇ ਬਸ ਸਾਰੀ ਪੱਟੀ ਵਿੱਚ ਘੁੰਮ ਰਹੇ ਹਾਂ, ਤੇਲ ਕਿਸੇ ਉੱਪਰ ਨਹੀਂ ਮਤਲਬ ਤੇਲ ਮਿਲਿਆ ਸਾਨੂੰ। ਤੇ ਬੱਚੇ ਅਸੀਂ ਜਾਣਾ ਬੀੜ ਬਾਬਾ ਬੁੱਢਾ ਸਾਹਿਬ ਤੋਂ ਅੱਗੇ, ਬੱਚੇ ਸਾਡੇ ਨਾਲ ਨਿੱਕੇ ਨਿੱਕੇ, ਖੱਜਲ ਖੁਆਰੀ ਹੋ ਰਹੀ ਆ ਜੀ, ਹੋਰ ਕੀ ਆ।
ਸੋ ਲਗਾਤਾਰ ਗੱਲਬਾਤ ਵੀ ਕਰ ਰਹੇ ਨੇ ਜਿਹੜੀ ਲੋਕਾਂ ਦੀ ਜਿਹੜੀ ਮੰਗ ਹੈ। ਤਸਵੀਰਾਂ ਤੁਸੀਂ ਦੇਖ ਰਹੇ ਕਿ ਲੋਕ ਦੂਰ ਦੁਰਾਡੇ ਜਿਹੜੇ ਕਿ ਆਪਣੇ ਵਾਹਨਾਂ ਤੋਂ ਦੂਸਰੇ ਕਸਬਿਆਂ ਦੇ ਵਿੱਚ ਪਹੁੰਚੇ ਨੇ। ਤੇਲ ਉਹਨਾਂ ਦੇ ਵਾਹਨਾਂ ਦੇ ਵਿੱਚ ਨਹੀਂ ਹੈ, ਪਰ ਪੈਟਰੋਲ ਪੰਪਾਂ ਦੇ ਜਿਹੜਾ ਤੇਲ ਹੈ ਉਹ ਮੁੱਕ ਚੁੱਕਾ ਹੈ, ਜਿਸ ਦੇ ਕਾਰਨ ਲੋਕ ਖੱਜਲ ਖਰਾਬ ਹੋ ਰਹੇ ਨੇ। ਤਸਵੀਰਾਂ ਲਗਾਤਾਰ ਦਿਖਾ ਰਹੇ ਪੱਟੀ ਸ਼ਹਿਰ ਦੀਆਂ ਤਸਵੀਰਾਂ ਨੇ। ਗੱਲਬਾਤ ਹੋਰ ਵੀ ਇੱਥੇ ਜਿਹੜੇ ਲੋਕਾਂ ਨਾਲ ਗੱਲਬਾਤ ਮੌਜੂਦ ਨੇ, ਪੈਟਰੋਲ ਪੰਪ ਦੇ ਮਾਲਕ ਸਰਦਾਰ ਸੁਖਦੇਵ ਸਿੰਘ ਭੁੱਲਰ, ਗੱਲਬਾਤ ਕਰਾਂਗੇ। ਭੁੱਲਰ ਸਾਹਿਬ, ਦੇਖਿਆ ਜਾ ਰਿਹਾ ਕਿ ਲੰਮੀਆਂ ਕਤਾਰਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਕੀ ਕੀ ਕਹਿਣਾ ਚਾਹੁੰਦੇ ਜੀ?
ਇਹ ਸਰ- ਪਤਾ ਨਹੀਂ ਕਿਹੜੇ ਤਰੀਕੇ ਨਾਲ ਇਹਨਾਂ ਹੜਤਾਲ ਕਰਨ ਦੀ ਕੋਸ਼ਿਸ਼ ਕਰ ਰਹੇ ਵੀ ਹੜਤਾਲ ਕਰ ਦਈਏ, ਤੇਲ ਬੰਦ ਕਰ ਦਈਏ। ਲੋਕੀ ਬੜੇ ਖਰਾਬ ਹੋ ਰਹੇ, ਠੰਡ ਦੇ ਵਿੱਚ ਲੋਕੀ ਖਰਾਬ ਹੋਣ ਰਹੇ ਨੇ। ਫਿਰ ਲੋਕੀ ਵੀ ਇਹ ਨਹੀਂ ਸੋਚਦੇ ਵੀ ਜੇ ਸਾਨੂੰ ਜਿੰਨੀ ਸਾਨੂੰ ਜ਼ਰੂਰਤ ਹੈ ਓਨਾ ਹੀ ਤੇਲ ਲਈਏ। ਜ਼ਰੂਰਤ ਤੋਂ ਵੱਧ ਤੇਲ ਲੈਂਦੇ ਨੇ ਉਹ, ਉਹਦੇ ਨਾਲ ਸ਼ਾਰਟੇਜ ਆਉਂਦੀ ਆ। ਪਰ ਤੇਲ ਸਾਡੇ ਕੋਲ ਵਾਧੂ ਤੇਲ ਦੀ ਇਹਦੀ ਕੋਈ ਪ੍ਰੋਬਲਮ ਨਹੀਂ ਹੈਗੀ। ਬਾਕੀ ਅਸੀਂ ਕੋਈ ਇਹ ਕਰਦੇ ਆ ਵੀ ਸਰਕਾਰ ਇਹਨਾਂ ਦਾ ਮਸਲਾ ਹੱਲ ਕਰੇ, ਛੇਤੀ ਛੇਤੀ ਹੱਲ ਕਰੇ, ਲੋਕੀ ਲੋਕੀ ਬੇ- ਪਰੇਸ਼ਾਨ ਨਾ ਹੋਣ।
ਸਾਡੇ ਨਾਲ ਮੌਜੂਦ ਨੇ ਪੈਟਰੋਲ ਪੰਪ ਦੇ ਮੈਨੇਜਰ, ਗੱਲਬਾਤ ਕਰਾਂਗੇ। ਇਹ ਕੀ ਹਾਲਾਤ ਕਿਉਂ ਮੈਨੇਜਰ ਸਾਹਿਬ ਬਣੇ ਆ?
ਇਹ ਜੀ ਮੋਦੀ ਸਰਕਾਰ ਦੇ ਜਿਹੜੇ ਨਾਕਾਮੀਆਂ ਵਾ, ਲੋਕਾਂ ਨੂੰ ਤੰਗ ਕਰ ਰਹੇ, ਪਰੇਸ਼ਾਨ ਕਰ ਰਹੇ ਆ। ਨਵਾਂ ਠੋਕਤਾ ਇਹਨਾਂ ਨੇ ਕਾਨੂੰਨ ਵੈਸੇ ਡਰਾਈਵਰਾਂ ਦੇ ਉੱਤੇ। ਉਹ ਗਰੀਬ ਬੰਦੇ ਉਹ ਕਿੱਥੋਂ ਕਰਨਗੇ ਦੱਸੋ? ਦਸ ਦਸ ਲੱਖ ਰੁਪਈਆ, ਦਸ ਸਾਲ ਦੀ ਜੇਲ੍ਹ ਹੈ ਤੇ ਸੱਤ ਲੱਖ ਰੁਪਈਆ ਜੁਰਮਾਨਾ ਪਾ ਰਹੇ ਆ ਡਰਾਈਵਰ ਭਰਾਵਾਂ ਨੂੰ। ਉਹ ਵਿਚਾਰੇ ਪੰਜ ਸੱਤ ਹਜ਼ਾਰ, ਦਸ ਹਜ਼ਾਰ ਰੁਪਈਆ ਤਨਖਾਹ ਲੈਣ ਵਾਲੇ ਬੰਦੇ ਆ, ਉਹ ਕਿੱਥੋਂ ਸੱਤ ਲੱਖ ਰੁਪਈਆ ਭਰ ਦੇਣਗੇ? ਰੋਡ ਆ, ਰੋਡਾਂ ਤੇ ਤੇ ਕੰਮ ਚੱਲਦੇ ਆ। ਚਲੋ ਜੇ ਕੋਈ ਨਸ਼ੇ ਪੱਤੇ ਬੰਦਾ ਕਰਦਾ ਏ, ਉਹਦੇ ਤੇ ਸਜ਼ਾ ਬਣਦੀ ਆ। ਉਹਦਾ ਐਕਸੀਡੈਂਟ ਹੁੰਦੇ। ਹੁਣ ਜੇ ਕੋਈ ਮੰਨ ਲਓ ਗੱਡੀ ਜਾ ਰਹੀ ਹੈ, ਮਗਰੋਂ ਕਾਰ ਵਾਲੇ ਉਹ ਚ ਮਾਰ ਦੇਗਾ, ਉਹ ਫੇਰ ਵੀ ਉਹਦੇ ਗੁਨਾਹ ਗਿ- ਗਿਣਿਆ ਜਾਏਗਾ ਗੱਡੀ ਵਾਲੇ ਦਾ ਜੀ। ਇਸ ਕਰਕੇ ਅਸੀਂ ਤਾਂ ਕਹਿੰਦੇ ਹਾਂ ਮੋਦੀ ਸਰਕਾਰ ਨੂੰ ਕਿ ਇਹ ਕਾਨੂੰਨ ਕਾਲੇ ਆ ਜਿਹੜੇ ਵਾਪਸ ਲਏ ਜਾਣ ਤੇ ਆਮ ਜਨਤਾ ਨੂੰ ਕੋਈ ਪਰੇਸ਼ਾਨੀ ਨਾ ਹੋਵੇ, ਇਹ ਹਾਲਾਤ ਨਾ ਹੀ ਵਿਗੜਨ।